ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, MOHINDERHOMEO clinic Barnala ਤੋਂ। ਅੱਜ ਕੱਲ੍ਹ ਅਸੀਂ ਆਮ ਹੀ ਦੇਖਦੇ ਹਾਂ, ਲੇਡੀਜ਼ ਦੇ ਵਿੱਚ ਅੰਡੇਦਾਨੀਆਂ ਜਾਂ ਬੱਚੇਦਾਨੀਆਂ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ, ਜਿਹਦੇ ਵਿੱਚ ਡਾਕਟਰ ਕੋਲ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਬੱਚੇਦਾਨੀ ਕਢਾਉਣ ਦੀ ਸਲਾਹ ਦਿੰਦੇ ਨੇ, ਜਿਹੜੀ ਕਿ ਰਸੌਲੀਆਂ ਨੂੰ ਠੀਕ ਕਰਨ ਦਾ ਤਰੀਕਾ ਨਹੀਂ ਆ। ਉਹ ਤੁਹਾਡੇ ਸਰੀਰ ਦਾ ਇੱਕ ਬਹੁਤ ਇੰਪੋਰਟੈਂਟ ਅੰਗ ਹੀ ਕੱਢਣ ਦੀ ਸਲਾਹ ਦੇ ਰਹੇ ਹੁੰਦੇ ਨੇ, ਜਿਹੜਾ ਕਿ ਤੁਹਾਡੇ ਸਰੀਰ ਦੇ ਵਿੱਚ ਕੈਲਸ਼ੀਅਮ ਨੂੰ ਅਬਜ਼ੌਰਬ ਕਰਨ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ। ਵੈਸੇ ਹੀ ਜਦੋਂ ਸਾਡੀ ਉਮਰ ਵੱਧਦੀ ਆ, ਕੁਝ ਹਾਰਮੋਨ ਬਦਲਣ ਕਰਕੇ ਸਰੀਰ ਦੇ ਵਿੱਚ ਜਿਹੜਾ ਕੈਲਸ਼ੀਅਮ ਅਬਜ਼ੌਰਬ ਹੋਣਾ ਹੁੰਦਾ, ਮਤਲਬ ਸਾਡੇ ਸਰੀਰ ਨੂੰ ਕੈਲਸ਼ੀਅਮ ਲੱਗਣਾ ਹੁੰਦਾ, ਉਹ ਘਟ ਜਾਂਦਾ, ਜਿਹਦੇ ਕਰਕੇ ਹੱਡੀਆਂ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ। ਪਰ ਜੇਕਰ ਤੁਸੀਂ ਆਪਣੀ ਬੱਚੇਦਾਨੀ ਜਾਂ ਅੰਡੇਦਾਨੀਆਂ ਨੂੰ ਕਢਾ ਦਿੰਦੇ ਹੋ ਆਪਰੇਸ਼ਨ ਕਰਕੇ, ਰਸੌਲੀਆਂ ਦੀ ਵਜ੍ਹਾ ਕਰਕੇ, ਤਾਂ ਜਿਹੜਾ ਇਹ ਕੈਲਸ਼ੀਅਮ ਅਬਜ਼ੌਰਬ ਹੋਣ ਵਾਲਾ ਪ੍ਰੋਬਲਮ ਆ, ਇਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਹੱਡੀਆਂ ਨਾਲ ਰਿਲੇਟਡ ਸਰੀਰ ਦੇ ਵਿੱਚ ਬਹੁਤ ਸਾਰੀਆਂ ਤਕਲੀਫਾਂ ਆਉਂਦੀਆਂ ਨੇ। ਜੇਕਰ ਤੁਹਾਡੀ ਬੱਚੇਦਾਨੀ ਜਾਂ ਅੰਡੇਦਾਨੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਰਸੌਲੀਆਂ ਜਾਂ ਗੰਢਾਂ ਦੀ ਕੋਈ ਪ੍ਰੋਬਲਮ ਆ, ਤਾਂ ਮੈਂ ਤੁਹਾਨੂੰ ਸਲਾਹ ਦੇਵਾਂਗੀ, ਤੁਸੀਂ ਆਪਣੇ ਨੇੜੇ ਦੇ ਕਿਸੇ ਵੈਲ ਕੁਆਲੀਫਾਈਡ ਡਾਕਟਰ ਨੂੰ ਇੱਕ ਵਾਰ ਜ਼ਰੂਰ ਮਿਲੋ ਆਪਰੇਸ਼ਨ ਕਰਾਉਣ ਤੋਂ ਪਹਿਲਾਂ। ਹੋ ਸਕਦਾ ਕਿ 100% ਤੁਹਾਡੀਆਂ ਜਿਹੜੀਆਂ ਰਸੌਲੀਆਂ ਦੀ ਪ੍ਰੋਬਲਮ ਆ, ਹੋਮਿਓਪੈਥੀ ਦੇ ਨਾਲ ਸੋਲਵ ਹੋ ਜੂਗੀ। ਮੇਰੇ ਕਲੀਨਿਕ ਦੇ ਵਿੱਚ ਹਜ਼ਾਰਾਂ ਹੀ ਮਰੀਜ਼ ਜਿਨ੍ਹਾਂ ਨੂੰ ਰਸੌਲੀਆਂ ਦੀ ਪ੍ਰੋਬਲਮ ਸੀ, ਉਹ ਠੀਕ ਹੋਏ ਨੇ ਬਿਨਾਂ ਕਿਸੇ ਆਪਰੇਸ਼ਨ ਤੋਂ, ਸਿਰਫ ਹੋਮਿਓਪੈਥੀ।